ਬੀਜੀ, ਮੰਮੀ ਆ ਗਈ ਆ? ਮੰਮੀ ਆ ਗਈ ਮੈਂ ਹਾਂ।
ਹੈਂ?
ਹਾਏ ਹਾਏ, ਬੋਲਿਆ ਬਦਲਾ, ਮੰਮੀ ਆ ਗਈ ਆ? ਉਹ ਮੈਂ ਹਾਂ ਮੰਮੀ ਆ ਗਈ ਆ?
ਨੀ ਕੀ ਆ, ਮੈਨੂੰ ਨਹੀਂ ਪਤਾ ਲੱਗਦਾ।
ਮਸ਼ੀਨ ਕਿੱਥੇ ਆ? ਅੱਗ ਲੱਗਣੀ, ਮਸ਼ੀਨ ਤੂੰ ਅੰਦਰ ਰੱਖ ਛੱਡਦੀ, ਆਪ ਤੇ ਇੱਥੇ ਬੈਠੇ ਜੇ। ਹੱਦ ਹੋਈ ਇਹਦੇ ਵਾਲੀ ਵੀ। ਹਾਂ।
ਕੀ ਕਰਦੀ ਰਹਿੰਦੀ ਆ, ਤੁਰੀ ਫਿਰਦੀ, ਐ ਨੂੰ ਚਲ ਗਈ, ਐ ਨੂੰ ਚਲ ਗਈ। ਬੰਦਾ ਵਾ ਕੋਈ ਉੱਚੀ ਬੋਲਦਾ ਵਾ, ਮਣ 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 ਮੂੰਹ 'ਚ ਹੀ ਕਰੀ ਜਾਂਦੀ ਆ।
ਨਹੀਂ ਉੱਥੇ ਸੰਗ ਪਾੜੀ ਜਾਂਦੀ, ਮੈਂ ਅੰਦਰ ਹੀ ਆ, ਗਾੜੀ ਆਣ ਕੇ ਦੱਸ ਦੇ ਕੀ ਆ, ਕਿਹੜਾ ਕੰਨ 'ਚ ਵਾਲਾ ਪਾਉਣਾ?
ਮੰਮੀ, ਕੰਨ 'ਚ ਵਾਲਾ ਵੂਲਾ ਕੀ ਪਾਉਣਾ ਵਾ, ਮੈਂ ਉਹ ਗਵਾਂਢਣ ਨਾਲ ਗਈ ਹਾਂ ਤੇ ਉੱਥੇ ਗੱਲਾਂ ਕਰਨ ਡੀਆਂ ਸੀ ਸਾਰੀਆਂ ਬੈਠੀਆਂ, ਤੈਨੂੰ ਪਤਾ ਹੀ ਆ ਧੁੱਪ ਜੀ ਲੱਗੀ ਸੀ, ਮਾੜੇ ਜਿਹੇ ਸੇਕਣ ਡੀਆਂ, ਜੋ ਚੁਗਲੀਆਂ ਹਜ਼ਾਨ ਦੀਆਂ। ਤੇ ਉਹ ਵਿਆਹ ਹੀ 15 ਤਰੀਕ ਨੂੰ, ਤੇ ਉਹ ਤੇ ਆਂਦੀਆਂ ਆਪਾਂ ਸੂਟ ਬਣਾਉਣੇ ਮਹਿੰਗੇ ਮਹਿੰਗੇ, ਕੋਈ ਆਂਦੀ ਮੈਂ 3 ਵਾਲਾ ਬਣਾਉਣਾ, ਕੋਈ ਆਂਦੀ 4 ਵਾਲਾ ਬਣਾਉਣਾ। ਤੇ ਮੈਂ ਤੇ ਫਿਰ ਕਹਿ ਤਾ, ਮੈਂ ਜੱਟੀ 5 ਵਾਲਾ ਬਣਾਉ, ਮੇਰੀ ਸੱਸ ਦੀ ਮੈਂ ਪੈਨਸ਼ਨ ਬਥੇਰੀ ਆਉਣ ਡਈ, ਮੈਂ ਮੇਰਾ ਸਹੁਰਾ ਲਟੈਰ ਸੂਬੇਦਾਰ ਕਿ ਕੀ ਆਂਦੇ ਹੁੰਦੇ ਆ ਇਦਾਂ ਹੀ ਆਹੋ, ਤੇ ਬਣਾ ਦੇ ਹਾਂ ਬੀਬੀ ਸੂਟ ਮੈਨੂੰ ਵੇਲਾ।
ਮੈਂ ਮਾਰ ਕੇ ਨਾ ਮੁੱਕੀ ਤੇ ਤੇਰੀਆਂ ਦਾੜਾਂ ਕੱਢ ਦੇਣੀਆਂ ਬਾਹਰ। ਵਿਆਹ ਕਿਸੇ ਦਾ, ਪਾਰਟੀ ਕਿਸੇ ਦੀ, ਤੂੰ ਐਵੇਂ ਭੁੜਕੀ ਭੁੜਕੀ ਜਾਨੀ ਆ। 5000 ਵਾਲਾ ਬਣਾਉਣਾ ਜੱਟੀ ਨੇ। ਜੁੱਲੇ 'ਚ ਬੈਠੀ ਮੈਂ ਤੈਨੂੰ ਕਦੇ 20 ਵਾਰੀ ਚਾਹ ਕਵਾਂ ਤੇ ਤੇਰੇ ਹੱਥ ਠਾਰਦੇ, ਤੂੰ ਚਾਹ ਨੂੰ ਨੀ ਕਦੀ ਧਿਆਨ ਦਿੱਤਾ ਵੀ ਫੜਾਵਾਂ, ਤੇ 5000 ਵਾਲੇ ਸੂਟ ਲੱਭਦੀ ਆ।
ਲੈ ਬੀਬੀ, ਸਵੇਰੇ ਤੇ ਲਾਚੀਆਂ ਵਾਲੀ ਚਾਹ ਪਿਆਲੀ ਤੈਨੂੰ, ਹੱਦ ਕਰਦੀ ਆ। ਮੈਂ ਉਹਨਾਂ ਸਹੇਲੀਆਂ 'ਚ ਇੰਨਾ ਟੌਰ ਬਣਾਈ, ਤੈਨੂੰ ਪਤਾ ਸਾਡੀਆਂ ਗਵਾਂਢਣਾਂ ਸਿਰੇ ਦੀਆਂ ਉਹ ਆ ਚਵਲਾਂ ਜੀਆਂ, ਉਹਨਾਂ ਨੇ ਮੁੜ ਕੇ ਮੈਨੂੰ ਮਖੌਲ ਕਰਨੇ ਆ ਵੀ ਬੜੀ ਭੱਜੀ ਗਈ ਹਾਂ ਇੱਥੋਂ, ਵੀ ਮੈਂ ਆਪਣੀ ਸੱਸ ਕੋ 5000 ਵਾਲਾ ਸੂਟ ਲੈ ਲਿਆ, ਪਾ ਲਿਆ 5000 ਵਾਲਾ।
ਜੇ ਕੋਈ ਖੂਹ 'ਚ ਛਾਲ ਮਾਰੂ ਤੇ ਨਾਲ ਨਹੀਂ ਮਾਰ ਦਈਦੀ। ਜਿਹੜੇ ਪਹਿਲੇ ਐਡੇ ਐਡੇ ਭਾਰੇ ਉਹ ਪਾ ਕੇ ਜਾਈ।
ਅੱਛਾ, ਆ ਗੱਲ ਸੁਣ ਲੈ ਮੇਰੀ ਮੰਮੀ, ਹੁਣ ਉਹ ਤੁਹਾਡੇ ਵਾਲਾ ਸੀਜ਼ਨ ਨਹੀਂ ਰਹਿ ਗਿਆ ਵੀ ਇੱਕ ਸੂਟ ਬਣਾਇਆ ਤੇ ਸਾਰੇ ਮੁਲਕ ਦੇ ਵਿਆਹ ਵੇਖ ਲਏ। ਹੁਣ ਤੇ ਬਣਾਉਣਾ ਹੀ ਮੈਂ 5000 ਵਾਲਾ ਤੇ ਬਣਾ ਕੇ ਛੱਡਣਾ ਹੀ ਓ। ਮੇਰੀ ਗੱਲ ਸੁਣੋ, ਇੰਨੇ ਪੈਸੇ ਕਿੱਥੇ ਖਾਣੇ ਆ? ਆ ਜਦੋਂ ਮਰ ਜਾਂਦਾ ਬੰਦਾ ਕਿਤੇ ਜਾਂਦਾ ਕੋਈ ਪੈਸੇ ਨਾਲ? ਕਦੀ ਜਾਂਦਾ ਵੇਖਿਆ? ਇੱਥੇ ਹੀ ਰਹਿ ਜਾਂਦੇ ਆ, ਹੱਥ ਤੇ ਉਦੋਂ ਬਾਹਰ ਹੀ ਹੁੰਦੇ ਹੀ ਓ। ਹਾਂ, ਤੇ ਮੈਨੂੰ ਸੂਟ ਬਣਾ ਦੇ, ਮੈਂ ਤੈਨੂੰ ਦੱਸਤਾ ਹੀ ਓ।
ਗੱਲ ਸੁਣ ਲੈ ਮੇਰੀ, ਜੇ ਤੈਨੂੰ 5 ਦਾ ਬਣਾ ਕੇ ਦਿੱਤਾ ਨਾ ਤੇ ਉਹ ਵੀ ਹੈਗੀ ਆ, 5 ਦਾ ਮੈਂ ਬਣਾ ਕੇ ਦਊਂ ਉਹਨੂੰ। ਤੇ ਲੀੜੇ ਲੱਤੇ 'ਚ ਕੁਛ ਨਹੀਂ ਰੱਖਿਆ, ਚੁੱਪ ਕਰਕੇ ਨਾ ਤੇ ਬਹਿ ਜਾ। ਤੇਰੇ ਨਾਮ ਮੈਂ ਪਾਲਿਸੀ ਕਰਾਈ ਆ, ਬੀਮਾ, ਤੇ ਉਹਨੂੰ ਸੰਭਾਲ ਪੈਸਿਆਂ ਨੂੰ, ਕੱਲ ਨੂੰ ਤੇਰਾ ਨਿੱਕਾ ਬੱਚਾ ਵਾ, ਠੀਕ ਆ? ਵੱਡੀ ਵੱਡੀ 'ਚ ਨਹੀਂ ਆਈਦਾ ਹੁੰਦਾ।
ਤੇ ਬੀਬੀ ਮੈਨੂੰ ਪਤਾ ਮੇਰਾ ਪੁੱਤ ਵਾ ਤੇ ਹਾਂ ਤਾਂ ਤੇ ਤੈਨੂੰ ਆਨੀ ਬਣਾ ਦੇ, ਮੈਂ ਜਲੂਸ ਕੱਢ ਕੇ ਜਾਣਾ ਵਿਆਹ 'ਚ। ਹੱਦ ਹੋ ਗਈ ਤੁਹਾਡੇ ਵਾਲੀ। ਨਹੀਂ ਮੇਰੇ ਨਾਲ ਨਾਲ ਉਹਨੂੰ ਕੋਈ ਸੂਟ ਬਣਾ ਕੇ ਦੇਣਾ, ਕੀ ਗੱਲ ਆ ਦੱਸੋ ਤੇ ਸਹੀ। ਸਾਂਭਦੀ ਤੁਹਾਨੂੰ ਮੈਂ, ਲੀੜਾ ਲੱਤਾ ਪ੍ਰੈਸ ਕੀਤਾ, ਕਿਤੇ ਜਾਣਾ ਹੋਵੇ ਤੇ ਉਹ ਸੱਜੇ ਪੱਟੋਂ ਨਿਕਲੀ ਆ। ਹੋਰ ਤੇ ਹੋਰ ਨਾਲ ਦੇ ਨਾਲ ਆ ਤੁਹਾਡੀ ਸੱਸ ਨੂੰ ਵੀ ਸਾਂਭਣੀ ਬੋਲੀ ਨੂੰ, ਆਪ ਤੇ ਤੁਸੀਂ ਸਹੇਲੀਆਂ ਭੈਣਾਂ ਨਾਲ ਚੱਲ ਜਾਂਦੇ, ਸਾਰਾ ਦਿਨ ਮੇਰਾ ਦਿਮਾਗ ਖਾ ਲੈਂਦੀ ਆ। ਨਹੀਂ ਮੈਨੂੰ ਚਾਹ ਬਣਾ ਦੇ, ਨਹੀਂ ਮੇਰਾ ਸਿਰ ਵਾਹ ਦੇ, ਨਹੀਂ ਮੈਨੂੰ ਪਾਣੀ ਤੱਤਾ ਕਰ ਦੇ, ਮੈਨੂੰ ਹੁਣ ਬਾਥਰੂਮ ਆਇਆ ਵਾ, ਮੈਨੂੰ ਪੌੜੀਆਂ ਚੜਾ, ਸਾਰਾ ਦਿਨ ਮੈਂ ਖੱਪ ਜਾਨੀ, ਮੇਰਾ ਸਿਰ ਇੰਨਾ ਦਰਦ ਕਰਨ ਡਿਆ। ਬੱਲੇ ਤੇਰੇ, ਅਸੀਂ ਉਹਨੂੰ ਵੀ ਨਾਲ ਦਾ ਬਰੋਬਰ ਦਾ ਸੂਟ ਬਣਾ ਕੇ ਦੇਣਾ ਵਾ। ਆ ਮੰਮੀ, ਜਦੋਂ ਮੈਂ ਤੁਹਾਡਾ ਗੁਲਾਮ ਪੁਣਾ ਕਰਦੀ ਉਦੋਂ ਤੇ ਨਹੀਂ ਕਦੀ ਆਖਿਆ ਵੀ ਚੱਲ ਕੋਈ ਨਹੀਂ, ਉਹ ਵੀ ਨਾਲ ਆਣ ਕੇ ਤੇਰੇ ਥੋੜਾ ਬਹੁਤਾ ਕਰਾ ਦੂਗੀ। ਹੱਦ ਹੋਈ ਤੁਹਾਡੇ ਵਾਲੀ, ਉਦਾਂ ਉਹਨੂੰ ਬਰੋਬਰ ਤੇ ਤੁਸੀਂ ਰੱਖੋ। ਹੈਂ, ਕੰਮ ਧੰਦੇ ਸਾਰੇ ਮੈਂ ਕਰਾਂ, ਨੌਕਰਾਣੀ ਵਾਂਗੂ ਸਾਰਾ ਦਿਨ ਲੱਗੀ ਰਹਿਨੀ ਆ। ਤੁਹਾਡੀਆਂ ਤੇ ਸੁਣਾ ਸੁਣਾ ਮੈਂ ਉਹਨੂੰ ਉਹਦੀਆਂ ਵੀ ਸੁਣਨੀਆਂ ਪੈਂਦੀਆਂ, ਬੁੜੀ ਦੀਆਂ ਵੀ।
ਨੀ ਗੱਲ ਸੁਣਨੀ ਮੇਰੀ, ਢਾਹ ਢਾਹ ਨਾ ਮਾਰ। ਮੈਂ ਆਪਣਾ ਹਿੱਸਾ ਖਾਨੀ ਆ, ਮੇਰੀ ਜ਼ਮੀਨ ਮੇਰੇ ਕੋਲ ਵਾ, ਠੀਕ ਆ ਨਾ?
ਤੇ
ਪਿਲਸਣ ਮੇਰੀ ਤਾਂ ਤੋਂ ਤਾਂ ਕਿੰਨੀ ਵੱਡੀ ਲੱਗੀ ਆ, ਤੇਰਾ ਮੈਂ ਕੀ ਖਾਨੀ ਦੱਸ ਮੈਨੂੰ?
ਬੀਬੀ, ਹਾਏ ਮੰਮੀ, ਮੈਂ ਤਾਂ ਹੀ ਕਹਿਣ ਡਈ ਆ, ਜੇ ਜਿਹੜੀ ਪਿਲਸਣ ਲੱਗੀ ਆ ਤੇ ਸੋਭਾ ਵੀ ਤੇ ਤੇਰੀ ਹੋਣੀ ਆ। ਜਦੋਂ ਮੈਂ ਉੱਥੇ ਸੂਟ ਪਾ ਕੇ ਇੱਥੇ ਪਕੌੜੇ ਵਾਲੀ ਪਲੇਟ ਨੂੰ ਹੱਥ ਪਾਇਆ ਤੇ ਐਨੀ ਕਢਾਈ ਵੇਖੀ, ਕਹਿਣਾ ਕੁੜੇ ਲੈ ਕੁੜੇ ਸੁੱਖੀ ਦੀ ਨੂੰਹ ਤੇ ਕਿਤੇ ਟੌਰ ਹੀ ਬੜਾ, ਸੁੱਖੀ ਦੀ ਨੂੰਹ ਤੇ ਕਿਤੇ ਜੱਚਣ ਹੀ ਬੜਾ ਡਈ। ਸੋਭਾ ਕਿਹਦੀ? ਤੇਰੀ, ਨਾ ਕਿਹਦਾ ਵੱਡਾ ਹੋਣਾ ਤੇਰਾ।
ਹਾਂ ਨੀ ਤੇਰੇ ਵਰਗੀਆਂ ਫੁੱਲੀਆਂ ਪਾਉਂਦੀਆਂ ਹੁੰਦੀਆਂ ਵਾ।
ਹੈ
ਚਾਹ ਘੁੱਟ ਤੂੰ ਕਦੇ ਮੈਨੂੰ ਟਾਈਮ ਨਾਲ ਕਦੀ ਫੜਾਈ ਨੀ, ਗੱਲਾਂ ਮਾਰਦੀ ਆ।
ਮੰਮੀ, ਚਾਹ ਮੈਂ ਹੁਣੇ ਬਣਾ ਦਿੰਨੀ ਆ। ਵੇਖ ਲਾ, ਮੈਨੂੰ 5000 ਰੁਪਇਆ ਦੇ ਦੇ, ਉਹਨਾਂ ਨੇ ਜਾਣਾ ਉਹ ਤੇ ਅਜੇ ਉਹਨਾਂ ਦੀਆਂ ਨਹੁੰਆਂ ਹੋ ਗਵਾਂ।
ਤੇ ਜੇ ਗੱਲ ਕਰਦੀ ਨਾ ਤੂੰ ਉਹਦੀ ਵੱਡੀ ਦੀ, ਉਹ ਆਪਣਾ ਹਿੱਸਾ ਖਾਣ ਡਈ ਆ, ਜਿਹੜਾ ਮੇਰਾ ਹਿੱਸਾ ਉਹ ਵੀ ਤੂੰ ਖਾਣ ਡਈ ਆ। ਢਾਹ ਢਾਹ ਨਾ ਮੈਨੂੰ ਮਾਰ, ਨਾ ਮੈਨੂੰ ਸੁਣਾਇਆ ਕਰ ਗੱਲਾਂ।
ਲੈ ਜੇ ਮੈਂ ਹਿੱਸਾ ਖਾਣ ਡਈ ਆ, ਨਹੀਂ ਮੈਂ ਕੀ ਖਾਣ ਡਈ ਤੁਹਾਡਾ? ਰਾਤ ਉੱਠ ਉੱਠ ਨਹੀਂ ਖਾਣ ਡਈ, ਠੀਕ ਆ? ਆ ਬੁੜੀਆਂ ਦੋਵੇਂ ਮੈਂ ਸਾਂਭਣ ਡਈ ਆ, ਤੁਹਾਡਾ ਤਾਂ ਦਵਾਈ ਦਾਰੂ ਨਹੀਂ ਪੂਰਾ ਹੁੰਦਾ। ਹੱਦ ਹੋਈ ਆ, ਜੇ ਮੈਂ ਜੀ ਜੀ ਕਰਦੀ ਤੇ ਤੁਸੀਂ ਸਗੋਂ ਸਿਰ ਨੂੰ ਚੜ੍ਹਦੇ ਜੇ। ਸੂਟ ਹੀ ਮੰਗ ਲਿਆ ਵਾ, ਤਾਜ ਮਹਿਲ ਤੇ ਨਹੀਂ ਮੰਗ ਲਿਆ ਵੀ ਮੈਨੂੰ ਲਿਆ ਦੇ।
ਚੁੱਪ ਕਰ ਨੀ, ਮੈਂ ਕਿਹਾ ਇੱਥੇ ਚੁੱਪ ਹੋ ਜਾ। ਮੈਨੂੰ ਤਾਂ ਤੂੰ ਕਹਿਣਾ ਕਹਿਣਾ, ਜੇ ਮੇਰੀ ਸੱਸ ਨੂੰ ਕੋਈ ਮਾੜਾ ਬੋਲੀ ਨਾ ਤੇ ਵੇਖ ਲਈ। ਗੱਲ ਸੁਣ ਮੇਰੀ, ਹਰ ਕੋਈ ਪ੍ਰੋਗਰਾਮ ਤੇ ਤੂੰ ਜਿਹੜਾ ਵੀ ਕਿਸੇ ਦਾ ਕਿਤੇ ਦੂਰ ਦੂਰ ਵੀ ਹੁੰਦਾ ਨਾ, ਜਿਹਦੇ ਅਸੀਂ ਜਾਈਏ ਨਾ, ਉਹਦੇ ਵੀ ਤੂੰ ਆਖਦੀ ਸੂਟ ਬਣਾ ਕੇ ਦੇ। ਵੱਡੀ ਨੇ ਤਾਂ ਕਦੀ ਆਖਿਆ ਨੀ ਤੇਰੇ ਵਾਂਗੂ ਮੈਨੂੰ ਹੁਣੇ ਸੂਟ ਚਾਹੀਦੇ। ਹੁਣੇ ਤੂੰ ਭੂਏ ਚੜ ਗਈ ਆ, ਅਸੀਂ ਆਪਣਾ ਅਜੇ ਖਾਣ ਡੇ ਤੇ ਢਾਹ ਢਾਹ ਮਾਰਦੀ ਆ।
ਹੱਦ ਹੋਈ ਇਹਦੇ ਵਾਲੀ, ਅੰਤਰੇ ਨੂੰ ਸਾਰਾ ਦਿਨ ਡੋਲਿਆਂ ਨੂੰ ਸਾਂਭੋ, ਇਹਨੂੰ ਤੇ ਸਾਂਭਣਾ ਸਾਂਭਣਾ ਵਾ। ਚੱਲ ਚੰਗੀ ਭਲੀ ਤੁਰੀ ਫਿਰਦੀ, ਉਹ ਦੂਜੀ ਜਿਹੜੀ ਮੇਰੇ ਭਾ ਦਾ ਸਿਆਪਾ ਪਾਇਆ ਵਾ, ਆਪ ਨਿਕਲ ਜਾਂਦੀ, ਉਹਦਾ ਬਿਸਤਰਾ ਵਿਛਾ ਦੇ, ਉਹਦੇ ਲਾਗੇ ਆਹ ਰੱਖ ਦੇ, ਉਹਨੂੰ ਪਾਣੀ ਦੇ ਦੇ। ਹੁਣ ਕਿੱਡੀ ਛੇਤੀ ਬਾਹਰ ਨਿਕਲ ਕੇ ਸੂਟ ਹੀ ਮੰਗ ਲਿਆ ਵਾ। ਆ ਲੈਂਦੇ ਜੋਬਨ ਨਾਲ ਕਰਦੀ ਗੱਲ, ਮੈਂ ਗੁਲਾਮ ਕਰਨ ਨੂੰ ਰੱਖੀ ਆ। ਉਹ ਵੱਡੀ ਦੀਆਂ ਸਿਫਤਾਂ ਕਰਦੀ ਰਹਿੰਦੀ, ਬਹਿ ਜਾ ਵੱਡੀ ਨਾਲ ਤੈਨੂੰ ਦੱਸੂਗੀ ਤਾਂ ਉਹ ਤਨੇਸੜੀਆਂ ਚੰਗੀ ਤਰ੍ਹਾਂ ਜਿੱਦਾਂ ਦੀ ਉਹ ਹੈਗੀ ਆ। ਉਹ ਥੁੱਕ ਵੀ ਦਿੱਤਾ ਤੇ ਵੇਖੀ ਕਿੱਦਾਂ ਚਕਾਉਂਦੀ ਤੇਰੇ ਕੋਲ। ਏਦਾਂ ਕਰਦੀ ਆ, ਇਹਨੂੰ ਚੁੱਕਣਾ ਦਿੰਨੀ ਆ, ਜੇ ਪੰਜ ਦਾ ਇਹਨੂੰ ਬਣਾ ਦੂ ਤੇ ਪੰਜ ਦਾ ਮੈਨੂੰ ਬਣਾ ਦੂਗੀ, ਮੇਰੇ ਕਿਹੜੇ ਪੱਲਿਓਂ ਜਾਣੇ ਆ, ਮੈਨੂੰ ਤੇ ਪੰਜ ਦਾ ਮਿਲ ਜੂਗਾ ਨਾ।
ਤੇ ਮੰਮੀ ਗੱਲ ਸੁਣ ਮੇਰੀ, ਹੱਦ ਹੋ ਗਈ ਓਦਾਂ ਤੁਹਾਡੇ ਵਾਲੀ। ਓਦਾਂ ਕਦੀ ਕਦਾਈ ਤੁਸੀਂ ਦੇਣਾ ਲੈਣਾ ਛੱਡਿਆ ਸਹੀ, ਦਿਨ ਦਿਹਾੜ ਤੇ ਪਹੁੰਚਿਆ ਕਰੋ। ਫੇਰ ਉਹ ਗੱਲ, ਕੋਲ ਹੈ ਨੀ, ਕੋਲ ਕੋਲ ਤੇ ਤੁਹਾਡੇ ਕਦੀ ਵੀ ਨਹੀਂ ਹੋਣਾ। ਉਹ ਦੇਣੇ ਤੇ ਤੁਹਾਨੂੰ ਮੈਂ ਹੀ ਆ, ਔਂਤਰਾ ਨੱਕ ਤੇ ਮੈਨੂੰ ਆਪਣਾ ਕੋਲੋਂ ਹੀ ਬਣਾਉਣਾ ਪੈਣਾ, ਟਾਈਮ ਨਾਲ ਕਿਤੇ ਆ ਤੇ ਜਾਇਆ ਕਰੋ। ਕਦੋਂ ਤੇ ਆਉਣਾ ਕਦੋਂ? ਲੋਹੜੀ ਦੇ ਸਵੇਰੇ ਆ। ਬਹੁਤ ਤੁਸੀਂ ਕਿਤੇ ਅੱਗੇ ਭੁੱਲੇ ਹੋ ਮੈਨੂੰ ਜਿਸ ਤਰ੍ਹਾਂ। ਹਾਂ
ਮੇਰੀ ਗੱਲ ਸੁਣ,
ਹੈਂ, ਨਾ ਨਾ ਨਾ, ਸੂਟ ਨਾ ਬਣਾਇਓ, ਸੂਟ ਤੇ ਅੱਗੇ ਹੀ ਬਥੇਰੇ ਆ, ਸੂਟ ਨਹੀਂ ਮੈਂ ਕੱਖ ਨਹੀਂ ਲੈਣਾ। ਮੈਂ ਉਹ ਕਹਿਣ ਡਈ ਵੀ ਦਿਨ ਦੇ ਦਿਨ ਆ ਜਾਓ, ਇੰਨਾ ਹੀ ਬੜਾ ਵਾ। ਤੁਹਾਨੂੰ ਪਤਾ ਵਾ ਮੈਂ ਨਹੀਂ ਕੋਈ ਏਦਾਂ ਦਾ, ਮੈਨੂੰ ਲੈਣ ਦੇਣ ਦਾ ਨਹੀਂ ਹੈਗਾ ਮਾਸਾ ਵੀ। ਕਿਹੜੀ ਚੀਜ਼?
ਨਾ ਨਾ, ਚੀਜ਼ ਨਹੀਂ ਲੈਣੀ ਮੈਂ ਕੋਈ ਵੀ, ਚੀਜ਼ਾਂ ਸਾਰੀਆਂ ਅੱਗੇ ਬਥੇਰਾ ਦਿੱਤਾ ਸੁੱਖ ਨਾਲ, ਤੁਸੀਂ ਅੱਗੇ ਘੱਟ ਦਿੱਤਾ ਵਾ। ਬਾਅਦ ਚ ਲਾਉਣੀ ਮੈਂ। ਚੰਗਾ ਚੰਗਾ ਚੰਗਾ।
ਕਿਹਦਾ ਸੀ ਫੋਨ?
ਮੰਮੀ ਹੁਣਾਂ ਦਾ ਹੀ।
ਅੱਛਾ।
ਕਹਿਣ ਕੀ ਲੈਣਾ ਲੋਹੜੀ ਤੇ ਤੁਸੀਂ?
ਅੱਛਾ।
ਮੈਂ ਕਿਹਾ ਅੱਗੇ ਬਥੇਰਾ ਦਿੱਤਾ ਵਾ, ਕੀ ਲੈਣਾ ਹੁੰਦਾ, ਨਾਲੇ ਸਾਰਾ ਕੁਝ ਤੇ ਹੈਗਾ ਵਾ ਕੋਲ। ਤੇ ਪਿਛਲੀ ਲੋਹੜੀ ਤੇ ਆਏ ਸੀ ਤੇਰੇ ਸਾਹਮਣੇ, ਕਿੱਦਾਂ ਦਾ ਜੂਸਰ ਤੇ ਡਿਨਰ ਸੈੱਟ ਤੇ ਕਈ ਕੁਝ ਦੇਖ ਗਏ।
ਅੱਛਾ।
ਯਾਰ ਨਹੀਂ ਮੈਂ ਕੁਝ ਵੀ ਲੈਣਾ, ਮੈਂ ਸੂਟ ਵੀ ਰਹਿਣ ਦੇ, ਮੋਟੇ ਕਿੰਨੇ ਸੂਟ ਹੈਗੇ।
ਮੈਂ ਮੰਮੀ ਤੇ ਮੇਰੀ ਫੋਨ ਕਰਨ ਲਈ, ਸਾਡੇ ਨਾਲ ਮਰਗ ਜੀ ਹੋ ਗਈ ਲਾਗੇ ਚਾਚੇ ਤਾਇਆ ਚ, ਤੇ ਫਿਰ ਸਾਡੀ ਤੇ ਲੋਹੜੀ ਐਰਕਾਂ ਆਉਣੀ ਹੈ।
ਪਿਛਲੀ ਵਾਰੀ ਵੀ ਆਈ ਸੀ।
ਫਿਰ ਜਦੋਂ ਹੁਣ ਮਹਾਰਾਜ ਦੀ ਕੀਤੀ ਆ, ਸੁੱਖ ਸੰਗਾਂ ਦੀ ਆਊਗੀ ਤੇ ਲਿਆਉਣਗੇ।
ਆ ਏਦਾਂ ਹੀ ਏਦਾਂ, ਚਲੋ ਕੋਈ ਗੱਲ ਨਹੀਂ।
ਹਾਂ, ਮੈਂ ਤੇਰੇ ਵੱਲ ਆਈ ਹਾਂ।
ਹਾਂ।
ਮੈਂ ਕਹਿਣ ਡਈ ਹਾਂ ਉਹ ਉਧਰ ਵਿਆਹ ਵਾ।
ਕਿਹਨਾਂ ਦੇ?
ਉਹ ਉਹਨਾਂ ਦੇ ਵਿਹੜੇ ਵਾਲਿਆਂ ਦੇ, ਉਹ ਪਰੇ ਜਿਹੜੇ।
ਉਹਨਾਂ ਤੇ ਚੁੰਨੀ ਚੜਾਵਾ ਕੀਤਾ ਆਂਦੇ।
ਨਿਕੀਤਾ ਤੇ ਚੁੰਨੀ ਚੜਾਵਾ। ਮੈਂ ਉਧਰ ਗਈ ਹਾਂ ਤੇ ਸਹੇਲੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਸੀ ਤੇ ਉੱਥੇ ਮੈਂ ਫੜ ਮਾਰ ਬੈਠੀ, ਉਹ ਵੀ ਉਹ ਆਂਦੀ ਮੈਂ 3 ਦਾ ਬਣਾਉਣਾ, ਦੂਜੀ ਆਂਦੀ ਮੈਂ 2 ਦਾ ਬਣਾਉਣਾ, ਤੇ ਤੀਜੀ ਨੇ 4 ਦਾ ਕਹਿਤਾ ਤੇ ਮੇਰੇ ਕੋਲ 5 ਦਾ ਨਿਕਲ ਗਿਆ।
ਹਾਂ।
ਮੈਂ ਕਿਹਾ ਮੈਂ ਵੀ 5 ਦਾ ਬਣਾ ਲੈਣਾ ਵਾ।
ਸੂਟ।
ਤੇ ਆਹੋ, ਹੋਰ ਚੁੰਨੀ ਥੋੜੀ।
ਤੇ ਵਿਆਹ ਉਹਨਾਂ ਚੁੰਨੀ ਚੜਾਵਾ ਕੀਤਾ, ਤੂੰ ਸੂਟ ਕਿੱਥੇ ਪਾਉਣਾ?
ਲੈ ਰਾਤ ਨੂੰ ਡੀਜੇ ਡੂਜੇ ਲੱਗਣੇ ਆ ਤੇ ਮੈਂ ਤੇ ਮੈਂ ਕੁੜੇ ਵੀ ਸੁਣ ਲਾ ਗੱਲ, ਮਾਤਾ ਨੂੰ ਕਿਹਾ, ਮੈਂ ਕਿਹਾ ਮੰਮੀ ਮੈਨੂੰ ਵੀ ਸੂਟ
ਅੱਛਾ, ਪਾਰਟੀ ਕਰਨੀ ਆ ਪਾਰਟੀ। ਤੇ ਤੈਨੂੰ ਤੇ ਮਿਲ ਹੀ ਜਾਣਾ ਵਾ, ਸਾਰਾ ਕੁਝ ਤੇਰੇ ਕੋਲ ਹੀ ਆ, ਬਣਾ ਹੀ ਦੇਣਾ ਮਾਤਾ ਨੇ।
ਖੇਸ ਖੇਸ ਵਾ ਮਿਲ ਜਾਣਾ ਵਾ। ਮੈਂ ਪੁੱਛਿਆ ਤੇ ਅਗਲੀ ਵਾਰ ਨੂੰ ਤਲਵਾਰਾਂ ਮਾਰਨ ਲੱਗ ਗਈ, ਤੂੰ ਇਹ ਬਗਾਨੇ ਵਿਆਹ 'ਚ ਸੱਦੀ ਨਾ ਪੁੱਛੀ, ਮੈਂ ਲਾੜੇ ਦੀ ਫੁੱਫੀ।
ਕੀ ਆਂਦੀ?
ਅਗਲੀ ਨੇ ਨੰਨਾ ਨੀ ਧਰਿਆ, ਅਗਲੀ ਆਂਦੀ ਫਾਲਤੂ ਖਰਚੇ ਕਰਦੀਆਂ ਜੇ ਤੁਸੀਂ, ਲੋਕਾਂ ਦੀਆਂ ਤੇ ਨੌਵਾਂ ਹੈਗੀਆਂ ਵਾ ਐ ਜੈ। ਤੇ ਮੈਂ ਤੇ ਕਹਿਣ ਡਈ ਹਾਂ ਵੀ ਕੋਈ ਗੱਲ ਨੀ, ਤੂੰ ਵੀ ਕਹਿ ਦੇ ਵੀ 5 ਦਾ ਮੰਮੀ ਬਣਾਉਣਾ ਵਾ, ਵੀ ਸੱਦਾ ਮੈਨੂੰ ਵੀ ਆਇਆ ਵਾ, ਤੇਰੇ ਨਾਲ ਨਾਲ ਮੈਨੂੰ ਝੋਨੇ ਨੂੰ ਵੀ ਆਂਦੇ ਹੁੰਦੇ ਇੱਧਰ ਨੂੰ ਪਾਣੀ ਆਜੂਗੀ ਝੋਨੇ ਦੇ ਨਾਲ।
ਮੈਨੂੰ ਨੀ ਤਾਂ ਸੂਟਾਂ ਸਾਟਾਂ ਦਾ ਹੈਗਾ ਕੋਈ। ਭਾਈ ਤੇਰੇ ਜੇ ਕੱਲ ਕੇ ਪਰਸੋਂ ਕਹਿਣ ਡਏ ਸੀ ਵੀ ਚੱਲ ਨਾਲ ਸੂਟ ਸਿਆਲ ਵਾਲੇ ਬਣਾਉਣੇ ਤੇ ਬਣਾ ਲਾ, ਤੇ ਬਾਰੀ ਭਰੀ ਪਈ ਆ ਤੁਸੀਂ ਪਹਿਲੇ ਤੇ ਅੰਤਰੇ ਪਾਉਣ ਨੂੰ ਕਿਤੇ ਥਾਂ ਨਹੀਂ ਆ। ਪਿਛਲੀ ਵਾਰੀ ਜੇ 3500 ਦਾ ਬਣਾਇਆ, ਓਦਾਂ ਹੀ ਪਿਆ, ਨਾ ਕੋਈ ਪ੍ਰੋਗਰਾਮ ਆਇਆ ਨਾ ਮੈਂ ਕਿਤੇ ਪਾਇਆ, ਤੇ ਕਿੱਥੇ ਪਾਉਣੇ ਹੁੰਦੇ ਇੰਨੇ?
ਉਹ ਕਹਿਣ ਤੇ ਤੇਰਾ ਭਾਜੀ ਵੀ ਡਿਆ ਸੀ ਵੀ ਬਣਾ ਲਾ, ਤੇ ਮੈਂ ਉਹਦੇ ਕੋ ਤੇ ਨਹੀਂ ਉਹਦਾ ਕੋ ਬਣਾਵਾਂ ਬੁੜੀ ਨੂੰ ਇੰਨੀ ਪੈਨਸ਼ਨ ਆਉਣ ਡਈ ਸਹੁਰੇ ਆਪਣੇ ਦੀ, ਤੇ ਇਹਨੇ ਕਿਹਨੂੰ, ਇਹਨੇ ਧੀ ਨੂੰ ਹੀ ਦੇਣਾ ਵਾ।
ਤੇ ਫਿਰ ਉਹਦਾ ਕੋਈ ਬਣਾ ਲਾ, ਮੰਮੀ ਨੂੰ ਕਿਉਂ ਨਹੀਂ ਕਹਿਣ?
ਸੋਚਿਆ ਸਮਝਿਆ ਕਰ ਕੁਹ ਤੇ ਮੰਗ ਲਾ, ਤੇਰੇ ਭੱਜ ਭੱਜ ਮੈਨੂੰ ਹੀ ਮਿਲ ਜਾਣਾ ਵਾ।
ਉਹ ਤਰ੍ਹਾਂ ਨਾ ਇੱਕ ਗੱਲ ਆਖਾਂ, ਚੱਲ ਜੇ ਤੈਨੂੰ ਬਣਾ ਦੂਗੀ ਨਾ ਤੇ ਮੈਨੂੰ ਕੋਈ ਰੀਸ ਬਰਿਸਕ ਨਹੀਂ ਆ, ਬਣਾ ਲਾ ਜੇ ਬਣਾ ਦਿੰਦੀ, ਕਿਉਂਕਿ ਮੇਰੇ ਕੋਲ ਤੇ ਸੂਟ ਕਿੰਨੇ ਆ। ਆ ਮੇਰੇ ਤੇ ਮਾਪੇ ਪੇਕੇ ਹੁਣ ਅਜੇ ਕਹਿਣ ਡਏ ਸੀ ਤੇ ਤਾਂ ਕਰਕੇ।
ਕੰਮ ਲੈ ਆਂਦੇ ਹੁੰਦੇ ਸੱਪ ਦੇ ਗਾੜੀ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਉਹ ਗੱਲ ਤੇਰੀ ਹੱਦ ਹੋਈ ਆ, ਤੇਰੇ ਵਾਲੀ ਮੈਂ ਗੁਣਗੁਣਾਉਣ ਡਈ ਵੀ ਤੇ
ਮੈਂ ਤੇਰਾ ਫਾਇਦਾ ਕਰਦੀ ਆ ਵੀ ਮੰਮੀ ਮੇਰਾ ਕਰਕੇ ਨਹੀਂ ਨਾ ਬਣਾ ਕੇ ਦੇਣ ਡਈ, ਤੇ ਮੈਂ ਉਹਨੂੰ ਕਹਿ ਦੂੰਗੀ ਮੈਨੂੰ ਨਹੀਂ ਚਾਹੀਦਾ, ਤੂੰ ਕਹਿ ਦੇ ਵੀ ਮੈਨੂੰ ਨਹੀਂ ਚਾਹੀਦਾ ਤੇ ਉਹਨੂੰ ਬਣਾ ਦੇ, ਤੂੰ ਬਣਾ ਲਾ, ਤੈਨੂੰ ਫਿਰ ਇਕੱਲੀ ਜਾਣੀ ਨੂੰ ਉਹਨੂੰ ਬਣਾ ਦੇਣਾ, ਏਦਾਂ ਉਹ ਸੋਚਦੀ ਦੋਵਾਂ ਨੂੰ ਬਣਾ ਕੇ ਦੇਣੇ ਪੈਣੇ ਆ।
ਨਹੀਂ ਤੇਰਾ ਕਰਕੇ। ਚੱਲ ਵੇਖ ਲੈਨੀ ਆ, ਆਈ ਤੇ ਮੈਂ ਤੇਰਾ ਦੁੱਖ ਰੋਣ।
ਹਾਂ ਵੇਖ ਲਾ, ਕੋਈ ਨੀ ਕੋਈ ਨੀ, ਤੂੰ ਨਿੱਕੀ, ਤੇਰਾ ਟਾਈਮ ਆ।
ਵੇਖ, ਮੈਂ ਕਵਾਂ ਗਾੜੀ ਮੈਨੂੰ ਗਾੜੀ ਲਾ ਬੁਰੀ ਬਣਾ ਤੇ ਫੇਰ ਤੈਨੂੰ ਵੀ ਸੂਟ ਨਾਲ ਮਿਲੇ। ਤੂੰ ਬਣਾ ਤੇ ਸਹੀ। ਹਾਂ, ਬੁੱਢੀ ਦੀਆਂ ਰਗਾਂ 'ਚ ਗੂਠ ਦੇ ਕੇ ਨਾ ਮੈਂ ਸੂਟ ਬਣਵਾਇਆ ਤੇ ਗੱਲ ਕਰੀ।
ਹਾਂ, ਦਵਿੰਦਰ ਕੀ ਕਰਨ ਡਈ ਆ?
ਕਰਨਾ ਕੀ ਆ, ਅਡਾਉਣੀ ਪਾ ਕੇ ਬੈਠੀ ਓ। ਇੱਥੇ ਤੁਹਾਡੇ ਘਰ ਖਾਨੀ ਕਿਹੜੀ ਕਿਹੜੀ ਇਕੱਠੀ ਹੋਈ ਆ ਵੀ ਉਹਨਾਂ ਦੀ ਪਾਰਟੀ ਤੇ ਨਵੇਂ ਸੂਟ ਪਾਉਣੇ ਆ, ਤੇ ਭੈਣਾ ਆਂਦੀ 5000 ਦਾ ਮੈਨੂੰ ਸੂਟ ਬਣਾ ਕੇ ਦੇ। ਕੀ ਕਰਾਂ ਮੈਂ ਦੱਸ?
ਹਾਏ ਹਾਏ, ਲੋੜਾ ਪੈ ਜੇ ਨਹੀਂ 5000 ਦਾ ਭਾਵੇਂ ਵਹੁਟੀ ਨੂੰ ਨਾ ਸੂਟ ਮਿਲਿਆ ਹੋਵੇ ਪਾਰਟੀ ਵਾਲੀ ਨੂੰ।
ਆਹੋ।
ਇਹਨੂੰ 5000 ਦਾ। ਓਦਾਂ ਨਾ ਤੂੰ ਨਵਾਂ ਸਿਰੇ ਚੜਾਈਆਂ ਬਹੁਤੀਆਂ, ਇਹਨੂੰ ਤਾਂ ਬਹੁਤੀ ਲੁਤਰੀ ਪੁਤਰੀ ਨੂੰ ਚੜਾਇਆ ਤੂੰ ਤਾਂ ਨੂੰ।
ਕੀ ਕਰਾਂ ਹੈਂ, ਜੇ ਮੈਂ ਨਾ ਬਣਾ ਕੇ ਦੇਵਾਂ ਤੇ ਉਹਨੇ ਆਖਣਾ ਵਾ ਇੰਨੇ ਪੈਸੇ, ਇੰਨੀ ਪੈਨਸ਼ਨ ਵਾ ਵੱਡੀ ਲੈਂਦੀ ਤੇ 30 40 ਹਜ਼ਾਰ 50, ਤੇ ਮੈਨੂੰ 5000 ਦਾ ਸੂਟ ਨੀ ਬਣਾ ਕੇ ਦਿੱਤਾ।
ਬਣਾਉਣ ਦਾ ਡਰ ਵੀ ਨਹੀਂ ਆ, ਇਹਦੇ ਕਿਹੜੇ ਭੂਆ ਦੇ ਪੁੱਤ ਦਾ ਵਿਆਹ ਵੀ ਜਿੱਥੇ ਨੇ 5000 ਦਾ ਪਾ ਕੇ ਜਾਣਾ ਵਾ।
ਭਾਵੇਂ ਕਿਸੇ ਦਾ ਦੂਰ ਦਾ ਵੀ ਹੋਵੇ ਨਾ, ਇਹਨੇ ਆਖਣਾ ਵੀ ਹੁਣ ਉਹ ਲੀੜੇ ਬਦਲ ਕੇ ਹੀ ਜਾਣਾ ਮੈਂ।
ਫਿਰ ਤੂੰ ਭੂਏ ਚੜਾਈ ਤਾਂ ਹੀ ਮੰਗਦੇ ਆ ਤਾਂ ਹੀ ਮੰਗ।
ਬੜਾ ਸਤਾਉਂਦੀ ਆ। ਅਜਾ ਵੱਡੀ ਨੀ ਵਿਚਾਰੀ, ਉਹ ਵੀ ਤੇ ਉਹ ਮੇਰੇ ਪੁੱਤ ਦੀ ਆ।
ਵੇਖ ਲਾ, ਵਿਆਹ ਸ਼ਾਦੀ ਜਾਂਦੇ ਆ, ਜਿਹੜੇ ਪਹਿਲੇ ਬਣੇ ਹੁੰਦੇ ਉਹ ਪਾ ਲਈਦੇ, ਕਦੀ ਲੀੜੇ ਨਾਲ ਪਿਆਰ ਨਹੀਂ ਕੀਤਾ। ਤੇ ਪਰ ਇਹ ਵਾ, ਧੀ ਵਾਲੀ ਆ ਤੂੰ, ਪੱਲਾ ਰੱਖਿਆ ਕਰ, ਇਹੋ ਜਿਹੇ ਲਾਡ ਘੱਟ ਲੜਾਇਆ ਕਰ।
ਨਹੀਂ, ਪੱਲਾ ਤੇ ਮੈਂ ਆਪਣਾ ਰੱਖਦੀ ਆ, ਇਹਨਾਂ ਦੇ ਦਾ ਨੀ ਮੈਂ ਆਉਂਦੀ। ਇਹ ਤੇ ਬਹੁਤ ਸ਼ੈਤਾਨ ਬੁੱਢੀ ਆ, ਮੈਂ ਵੇਖ ਲਿਆ ਵਾ ਵੀ ਇਹ ਪਾਇਆ ਵਾ। ਇਹ ਜਿਹੜੀ ਗੱਲ ਆਂਦੀ ਮੈਂ ਪੂਰੀ ਥੋੜੀ ਕਰਦੀ ਆ।
ਹਾਂ।
ਨਾ।
ਪਤਾ ਕੀ, ਜੇ ਤੂੰ ਦਵਿੰਦਰ ਵੱਲ ਰਹਿਨੀ ਆ, ਆਪਣਾ ਹਿੱਸਾ ਵੀ ਤੂੰ ਕੱਢਿਆ, ਉਹ ਬੋਲੀ ਸੱਸ ਦਾ ਹਿੱਸਾ ਵੀ ਕੱਢਿਆ, 30-40 ਹਜ਼ਾਰ ਤੇਰੀ ਪੈਨਸ਼ਨ ਵੀ ਫੌਜ ਦੀ ਆਉਣ ਡਈ ਆ, ਵਾਲੀ ਵੀ ਤੂੰ ਇਹਨਾਂ ਨੂੰ ਜਾਨੀ, ਰੀਝਾਂ ਵੀ ਤੂੰ ਇਹਨਾਂ ਦੀਆਂ ਕਰਨ ਡਈ ਆ, ਤੇ ਉਹ ਕੀ ਆਖੂਗੀ? ਉਹ ਜੇ ਬੋਲਦੀ ਨੀ ਨਾ ਤੇ ਤੇਰਾ ਮੁੰਡਾ ਪਿੰਦਰ ਸੋਹ ਕੀ ਕਹੂਗਾ? ਇਹੋ ਜਿਹੇ ਨਾ ਕੰਮ ਕਰਿਆ ਕਰ, ਸਾਰਿਆਂ ਨੂੰ ਥਾਂ ਥਾਂ ਹੀ ਦੋਵਾਂ ਨਵਾਂ ਨੂੰ ਰੱਖਿਆ ਕਰ, ਤੂੰ ਸਿਆਣੀ ਬਥੇਰੀ ਆ।
ਨਹੀਂ, ਮੈਂ ਥਾਂ ਥਾਂ ਹੀ ਰੱਖਦੇ ਆ, ਸਾਰਾ ਪਤਾ ਮੈਨੂੰ। ਮੈਂ ਦਵਿੰਦਰ ਦੀਆਂ ਗੱਲਾਂ 'ਚ ਥੋੜੀ ਆਉਣੀ ਆ।
ਤੇ ਫਿਰ ਕੋੜ ਕੋੜ ਤੁਹਾਡੇ ਘਰ ਕਿਉਂ ਹੁੰਦਾ ਇੰਨਾ? ਉਹ ਸਾਰਾ ਇੱਥੇ ਤੱਕ ਸੁਣ ਡਿਆ।
ਉਹਦਾ ਤੇ ਵਿਹਾਰ ਹੀ ਹੋ ਗਿਆ ਵਾ, ਕਰਦੀ ਰਵੇ ਤੇ ਕਰਦੀ ਰਵੇ।
ਮੈਨੂੰ ਲੱਗਦਾ ਤੇਰਾ ਵਿਹਾਰ ਜ਼ਿਆਦਾ ਹੋ ਗਿਆ ਵਾ।
ਮੈਂ ਸੈੱਟ ਹੀ ਰੱਖਦੀ ਆ, ਮੈਨੂੰ ਪਤਾ ਵੱਡੀ ਦਾ ਵੀ ਤੇ ਨਿੱਕੀ ਦਾ ਵੀ। ਮੈਨੂੰ ਵੱਡੀ ਪਹਿਲਾਂ ਤੇ ਨਿੱਕੀ ਬਾਅਦ 'ਚ।
ਤੇ ਫਿਰ ਮਿੱਠੀਆਂ ਪੋਚੀਆਂ ਕਿਉਂ ਮਾਰਦੀ ਤੇਰੀ ਨਿੱਕੀ ਨੂੰਹ ਇੰਨੀਆਂ?
ਉਹ ਮਾਰਦੀ ਰਵੇ, ਆਪਣੇ ਸਿਰ ਤੇ ਮਾਰੇ।
ਫਿਰ ਵੀ ਵੱਡੀ ਨੂੰ ਪਹਿਲਾਂ ਲਿਆਂਦਾ ਵਾ ਤੂੰ, ਉਹਦਾ ਪਹਿਲਾਂ ਲੀੜਾ ਲੈਣਾ, ਉਹਨੂੰ ਪਹਿਲਾਂ ਖਿਲਾਰਿਆ ਕਰ ਵਿੱਚ ਵੀ ਆ ਵੀ ਚੀਜ਼ ਲੈਣੀ ਆ।
ਭੈਣ, ਮੈਂ ਤੈਨੂੰ 100 ਵਾਰ ਇੱਕੋ ਦੱਸਤੀ ਵੀ ਪਹਿਲਾਂ ਵੱਡੀ ਤੇ ਬਾਅਦ 'ਚ ਨਿੱਕੀ। ਇਹ ਜੋ ਮਰਜ਼ੀ ਕਰੇ, ਇਹਦਾ ਬਣੂਗਾ ਤੇ ਉਹਦਾ ਵੀ ਬਣੂਗਾ।
ਤੇ ਫੇਰ ਕਾਹਦਾ ਤੇ ਫੇਰ ਖੱਪ ਕਾਹਦੀ ਤੁਹਾਡੇ ਘਰ?
ਜੇ ਮੇਰੇ ਕੋਲ ਪੰਜ ਉਂਗਲਾਂ ਤੇ ਪੰਜਾਂ ਦੀ ਪੀੜ ਵਾ, ਇੱਕ ਦੀ ਨਹੀਂ।
ਆ ਗਏ ਜੇ?
ਹਾਂ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਉਹ ਨਾ ਯੁਵਰਾਜ ਦਾ ਵਿਆਹ ਆ ਗਿਆ ਵਾ।
ਕਿਹੜੇ ਯੁਵਰਾਜ ਦਾ?
ਉਹ ਪਰਲੇ ਪਾਸੇ ਦਾ, ਉਹਦੇ ਵਿਆਹ ਦੀ ਪਾਰਟੀ ਆ।
ਫੇਰ?
ਤੇ ਉਹ ਫੇਰ ਕੀ, ਉਹ ਸਾਰੀਆਂ ਜਨਾਨੀਆਂ ਬੈਠੀਆਂ ਸੀ ਤੇ ਸੂਟਾਂ ਸੂਟਾਂ ਦੀ ਗੱਲ ਹੋਈ ਤੇ ਮੈਂ ਫੌੜ ਮਾਰ ਬੈਠੀ। ਤੈਨੂੰ ਪਤਾ ਹੀ ਆ ਸੱਸ ਆਪਣੀ ਦੀ ਇੰਨੀ ਪੈਨਸ਼ਨ ਆਉਣ ਡਈ ਆ ਸਹੁਰੇ ਸਾਡੇ ਦੀ, ਤੇ ਮੈਂ ਕਿਹਾ ਮੈਂ ਤੇ 5000 ਵਾਲਾ ਸੂਟ ਬਣਾਉਣਾ ਤੇ ਬਣਾ ਦਓ ਮੈਨੂੰ, ਤੁਹਾਨੂੰ ਮੈਂ ਦੱਸ।
ਹੋ ਗਿਆ ਵਿਆਹ ਤਾਂ ਉਹਨਾਂ ਦਾ ਹੋ ਗਿਆ।
ਉਹ ਵਿਆਹ ਤੇ ਹੋ ਗਿਆ ਵਾ, ਪਾਰਟੀ ਆ। ਅਗਲਿਆਂ ਪਾਰਟੀ ਦੀ ਧੂਮ ਧਾਮ ਨਾਲ ਕਿਤੇ ਡੀਜੇ ਲੱਗਣੇ, ਆਂਦੇ ਗਾਉਣ ਵਾਲਾ ਵੀ ਲਾਉਣਾ ਵਾ।
ਉਹ ਪਤਾ ਮੈਨੂੰ, ਤੇ ਅਸੀਂ ਜਾਵਾਂਗੇ, ਤੁਸੀਂ ਉੱਥੇ ਕਰਨਾ ਜਨਾਨੀਆਂ ਦੇ ਕੰਮ ਉੱਥੇ। ਪਿੰਡ ਦੀ ਪਾਰਟੀ, ਅਸੀਂ ਜਾਵਾਂਗੇ ਬੰਦੇ।
ਹਾਂ ਲੈ ਤੇ ਫਿਰ ਮੈਨੂੰ ਮੈਂ ਨਹੀਂ, ਮੈਂ ਜਾਣਾ ਵਾ।
ਲੈ
ਅਗਲੇ ਮੈਂ ਵੀ ਜਾਣਾ, ਉਹਨੇ ਮੈਂ ਪ੍ਰੀਤਾ ਲਾਈ ਆ, ਮੈਂ ਤਾਂ ਹੀ ਵਾਈ ਸੋਈ ਲੈਣ ਗਈ ਹਾਂ।
ਤੂੰ ਕਰਨਾ ਉੱਥੇ।
ਤੁਸੀਂ ਮੇਰੇ ਦੁਆਲੇ ਹੋ ਜਾਂਦੇ ਸਾਰਾ ਟੱਬਰ। ਹੱਦ ਹੋਈ ਜੇ ਮੈਂ ਮਾਤਾ ਨੂੰ ਪੁੱਛਿਆ ਤੇ ਮਾਤਾ ਮੈਨੂੰ ਪੈ ਗਈ ਆ, ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ।
ਉਹ ਅਸੀਂ ਜਾਵਾਂਗੇ, ਬੰਦਿਆਂ ਦਾ ਕੰਮ ਆ ਪਿੰਡ 'ਚ ਵਿਆਹ ਤੇ, ਠੀਕ ਆ?
ਸਾਰੀਆਂ ਜਾਣਾ, ਉਹ ਗਵਾਂਢਣ ਨੇ ਵੀ ਜਾਣਾ ਵਾ, ਉਹਦੀ ਨੂੰਹ ਨੇ ਵੀ ਜਾਣਾ ਵਾ, ਸਾਰੀਆਂ ਤਿਆਰ ਹੋਈਆਂ ਵਾ।
ਅੱਛਾ, ਪਿੰਡ ਦਾ ਵਿਆਹ ਤੇ 5000 ਦਾ ਸੂਟ ਬਣਾਉਣਾ। ਹਾਂ, ਉਹ ਥੋੜੇ ਸੂਟ ਪਏ ਤੇਰੇ।
ਲੈ ਕਹਿਤਾ ਵਾ, ਮਾਂ ਪੁੱਤਿਆਂ ਨੇ ਗੱਲ ਟੱਲ ਤੇ ਹੀ ਚੜਾਤੀ ਆ। ਹੱਦ ਹੋਈ ਆ। ਤੁਸੀਂ ਜਾਣਾ, ਰੋਟੀ ਖਾਣੀ, ਪੰਕ ਚੋਂ ਬਹਿ ਕੇ ਆ ਜਾਣਾ ਤੇ ਨਾ ਕਹਿਣਾ ਗੱਲ ਨਾ ਬਾਤ। ਮੈਂ ਸਾਰੇ ਪਿੰਡ ਦੀ ਵਾਈਸ ਹੋਈ ਲੈ ਕੇ ਆਉਣੀ ਆ, ਨਹੁੰ ਨੂੰ ਕੀ ਪਿਆ ਕੀ ਨਹੀਂ ਪਿਆ, ਕਿੰਨੇ ਵਾਲਾ ਸੂਟ ਪਾਇਆ, ਕਿੱਦਾਂ ਦੇ ਮਾਪੇ ਪੇਕੇ, ਕੀ ਦਾਜ ਚ ਆਇਆ।
ਮੇਰੀ ਸੁਣ ਗੱਲ, ਮੇਰੀ ਸੁਣ ਗੱਲ, ਜੋ ਗੱਲ ਕਰ ਮੈਂ ਮਾਤਾ ਨਾਲ ਕਰ, ਮੇਰੇ ਨਾਲ ਕੋਈ ਗੱਲ ਨਹੀਂ ਹੋਣੀ। ਜੋ ਸੂਟ ਲੈ ਕੇ ਦੇਣਾ ਉਹਨੇ ਦੇਣਾ, ਉਹਨੇ ਪੈਸਾ ਤੇ ਲੈਣਾ, ਮੈਨੂੰ ਨਾ ਪੁੱਛ, ਉਹਦੀ ਜ਼ਿੰਮੇਵਾਰੀ ਹੈ, ਠੀਕ ਆ?
ਲਾਵਾਂ ਤੇ ਮੈਂ ਤੁਹਾਡਾ ਨਾਲ ਲਾਈਆਂ, ਮਾਤਾ ਨਾਲ ਨਹੀਂ ਲਈਆਂ।
ਜੋ ਹਿਸਾਬ ਦਾ ਬੁੱਕ ਹੋਈ ਆ, ਮੈਂ ਨੀ ਦੇਣਾ, ਐਵੇਂ ਟੈੜਿਆ ਕਰੀ ਜਾਨੀ ਆ। ਪਿੰਡ 'ਚ ਵਿਆਹ, ਤੈਨੂੰ 5000 ਦਾ ਸੂਟ ਚਾਹੀਦਾ, ਜਾ ਕੰਮ ਕਰ ਜਾ ਕੇ ਆਪਣਾ।
ਨਹੀਂ ਕੋਈ ਉਮੀਦ ਹੈਗੀ, ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ। ਇਹਨਾਂ ਮੇਰੀ ਕੀ ਸੁਣਨੀ ਆ, ਮੇਰਾ ਨਹੀਂ ਕਿਸੇ ਨੇ ਬਣਨਾ। ਹੱਦ ਹੋਈ। ਉਹ ਸਗੋਂ ਵਿਚਾਰੀ ਮਾੜੀ ਚੰਗੀ ਬਣ ਗਈ ਆ, ਕਹਿੰਦੀ ਕੋਈ ਗੱਲ ਨਹੀਂ, ਮੇਰੇ ਸੂਟ ਬਥੇਰੇ ਆ। ਅਗਲੇ ਦੀ ਮਾਂ ਆਉਣ ਲੱਗੀ, ਵੇਖ ਕਿੱਦਾਂ ਡਈ ਆ, ਤੇਰੇ ਲਈ ਫਲਾਣਾ ਸੈੱਟ ਲੈ ਕੇ ਆਵਾਂ, ਡਿਨਰ ਸੈੱਟ ਤੇ ਪਤਾ ਨਹੀਂ ਕੀ ਕੁਛ ਲੈ ਕੇ ਆਉਣਾ ਈ ਓ। ਤੇ ਮੇਰੇ ਪੇਕਿਆਂ ਕੰਜਰਾਂ ਨੇ ਫੋਨ ਨਹੀਂ ਕੀਤਾ, ਕੀਤਾ ਨਹੀਂ। ਦੇਣ ਦੇ ਦਿਨ ਇਹਨਾਂ ਮੈਨੂੰ ਲੋਹੜੀ ਦੇਣੀ ਤੇ ਕਾਹਦੀ ਦੇਣੀ ਆ? ਆਉਣਾ ਇੱਕ ਸੂਟੜੀ ਜਿਹੀ ਲੈ ਕੇ ਆ ਜਾਣਾ ਵਾ। ਹੱਦ ਹੋਈ ਇਹਨਾਂ ਦੀ। ਇਹਨਾਂ ਵਾਲੀ ਇਹਨਾਂ ਮੇਰੀ ਮੰਨਣੀ ਨਹੀਂ ਆ। ਭੰਡੋਰ ਖਾਨਾ ਮੇਰੇ ਲਈ ਰਾਤਾ ਇਕੱਠਾ ਕਰਕੇ, ਫਲਾਣੀ ਸਬਜ਼ੀ ਬਣਾ ਲਾ ਤੇ ਢਿੰਗੜੀ ਬਣਾ ਲਾ। ਅੱਜ ਮੈਂ ਵੀ ਨਹੀਂ ਕੁਛ ਬਣਾਉਣਾ, ਜਿਹੜੀ ਪਈ ਉਹਦੇ ਨਾਲ ਹੀ ਚੱਲਣਗੀਆਂ। ਹੁਣ ਆਹ ਇੰਨਾ ਭੰਡੋਰ ਸਵੇਰ ਦਾ ਦੁੱਧ ਆਇਆ ਈ ਓ। ਇਹ ਬੀਬੀ ਦਾ ਮੰਮੀ ਦਾ ਇੰਨਾ ਨਹੀਂ ਵੀ ਮੈਂ ਕਿਤੇ ਆ ਮਾਂਜ ਹੀ ਲਵਾਂ, ਮੇਰੇ ਭਾ ਦਾ ਹੀ ਸਾਰਾ ਕੰਮ ਹੀ ਉਹ ਵੀ ਮੈਂ ਹੀ ਮਾਂਜਣੇ ਆ। ਆਹ
ਮੇਰੀ ਗੱਲ ਸੁਣ, ਭਾਂਡੇ ਕੋ ਭੰਨਣ ਡਈ ਆ? ਇਹਨਾਂ ਦਾ ਕਾਹਦਾ ਗੁੱਸਾ ਵਾ? ਤੇਰੇ ਪੇਕਿਆਂ ਨੇ ਦਿੱਤੇ ਆ।
ਮੈਂ ਉਹਦੇ ਵੱਲ ਗਈ ਹਾਂ ਦੀਦੀ ਵੱਲ, ਕਹਿੰਦੀ ਮੈਂ ਨਹੀਂ ਸੂਟ ਬਣਾਉਣਾ, ਤੂੰ ਬਣਾ ਲਾਂ ਦੀ, ਮੈਨੂੰ ਕੋਈ ਗੁੱਸੇ ਨਾਰਾਜ਼ਗੀ ਨਹੀਂ। ਤੇ ਮੰਮੀ ਬਣਾ ਦੇ ਹਾਂ, ਜਦੋਂ ਉਹਨੇ ਮੈਨੂੰ ਕਹਿਤਾ ਵਾ।
ਉਹ ਨਹੀਂ ਏਦਾਂ ਕਹਿ ਸਕਦੀ, ਆਪਣੇ ਕੋਲੋਂ ਨਾ ਗੰਢ।
ਲੈ ਜਾ ਕੇ ਪੁੱਛਿਆ, ਮੈਂ ਗਈ ਹਾਂ ਉਧਰ। ਆਹੋ
ਮੇਰੀ ਸੁਣ ਗੱਲ, ਦਾਲ ਰਹਿਣ ਦੇ, ਸਾਗ ਪਿਆ ਉਹ ਤੜਕ ਲਾ।
ਦਾ ਦਾਲ ਤੇ ਸਾਗ ਨਾ ਦੱਸੋ ਮੈਨੂੰ, ਇਹ ਦੱਸੋ ਵੀ ਮੈਨੂੰ ਸੂਟ ਬਣਾ ਕੇ ਦੇਣਾ ਕਿ ਨਹੀਂ, ਮੈਨੂੰ ਹੌਸਲਾ ਹੋਵੇ। ਅਗਲੀ ਵੱਲ ਗਈ ਹਾਂ ਤੇ ਮਾਂ ਆਉਣ ਲੱਗੀ ਆ, ਵਧੀਆ ਚੜ੍ਹਦੇ ਚੜ੍ਹਦੇ ਸੂਟ ਬਣਾ ਕੇ ਲਿਆਉਣਾ। ਤੇ ਪਤਾ ਕੀ ਕਹਿਣ ਡਈ ਆ? ਆਂਦੀ ਮੈਂ ਤਾਂ ਇਹਨਾਂ ਨੂੰ ਮਨਾ ਕਰਤਾ, ਮੇਰਾ ਤੇ ਘਰ ਵਾਲਾ ਆਂਦਾ ਭਾਵੇਂ 6000 ਵਾਲਾ ਬਣਾ ਲਾ, ਤੇ ਮੇਰੇ ਤੇ ਮਾਰੀ ਗਏ ਆ, ਬਣਾ ਕੇ ਨੀ ਦੇਣ ਡਏ।
ਨਹੀਂ, ਮੇਰੀ ਸੁਣ ਗੱਲ, ਜਾਣਦੀ ਮੈਂ ਉਹਦੇ ਪੇਕਿਆਂ ਨੂੰ, ਜਿਹੜੇ ਉਹਨਾਂ ਸੂਟ ਲਿਆਉਣੇ ਉਹਦੇ ਉਹ ਦੇ ਦੇ ਕੇ ਨਾ ਕਰਨੇ।
ਤੇ ਫਿਰ ਖਾ ਲਾ ਤੂੰ ਵੀ ਸਾਗ, ਮੈਂ ਨੀ ਉਹ ਸਾਗ ਸੂਗ ਤੜਕਣਾ।
ਆਹੋ,
ਜੇ ਤੜਕਣਾ ਕਿ ਤੜਕ ਕੇ ਦਿੰਦੀ ਆ ਤੇ ਖਾ ਲਾ, ਨਹੀਂ ਤੇ ਦਾਲ ਹੀ ਚੱਲੂਗੀ।
ਤੇ ਪਾ ਲਾ ਫਿਰ ਸੂਟ, ਮੈਂ ਨੀ ਸਵਾ ਕੇ ਦੇਣਾ।
ਆਹੋ ਚੱਲ ਬੀਬੀ, ਜੇ ਤੂੰ ਮੈਨੂੰ ਸੂਟ ਬਣਾ ਦੇ ਨਾ, ਸਾਗ ਕੀ ਮੈਂ ਤੇ ਮਟਰ ਪਨੀਰ ਬਣਾ ਦਾਂ, ਮੈਨੂੰ ਬਣਾ ਦੇ ਸੂਟ ਵੇਲਾ ਵੀ ਮੰਮੀ ਬਣ ਕੇ।
ਆਹੋ, ਚੱਲ ਸੋਚਾਂਗੇ, ਕਰ ਕੰਮ।
ਸੋਚਾਂਗੇ ਕਹਿ ਗਈ ਆ, ਜਦੋਂ ਇਦਾਂ ਕਹਿੰਦੀ ਹੋਵੇ ਨਾ ਤੇ ਬਣਾ ਹੀ ਦਿੰਦੀ ਹੁੰਦੀ ਆ, ਮੈਨੂੰ ਪੱਕਾ ਯਕੀਨ ਆ। ਇਹਨੂੰ ਮੈਂ ਫੁੱਲੀਆਂ।
ਇਹ ਚੁਟਕੀਆਂ ਜੇ ਨਾ ਮਾਰ, ਹੌਲੀ ਹੌਲੀ ਕੱਟਿਆ ਜਾਣਾ ਵਾ। ਤੂੰ ਚੁਟਕੀਆਂ ਮਾਰ ਮਾਰ ਮੇਰੀ ਗਾੜੀ ਕਰਦੀ ਆ।
ਲੈ, ਹੱਦ ਹੋ ਗਈ।
ਉਹ ਇੱਕ ਹੋਰ ਚੁੱਕ ਲਿਆ ਈ।
ਮੇਰੀ ਗੱਲ ਸੁਣ ਬੀਬੀ, ਮੈਂ ਹਾਂ ਪੈਸੇ 2000 ਧਾਰਾ। ਹਾਂ ਹੂੰ।
ਹਾਂ, ਚਾਹ ਚਾਹ ਬਣਾ ਕੇ ਲਿਆ।
ਚਾਹ ਵੀ ਦੇ ਦੂੰ ਤੈਨੂੰ ਮੈਂ, ਦੁੱਧ 'ਚ ਪੱਤੀ ਲਾ ਕੇ ਦਊਂਗੀ। ਇੱਧਰ ਵੇਖ। ਹੂੰ ਹੂੰ।
ਸਹੀ ਇਹ ਜੇ ਕੱਟਣਾ, ਮੇਰੇ ਕੋਲ ਨਹੀਂ ਕੱਟਿਆ ਜਾਂਦਾ ਏਦਾਂ।
ਆ ਮਸ਼ੀਨ ਕਿੱਥੇ ਗਵਾ ਲੈਣੀ ਆ? ਮੈਂ ਬੜੀ ਵਾਰੀ ਆਖਿਆ ਬੀਜੀ 2000 ਰੁਪਈਆ ਦੇ ਦੇ, 2000 ਦੇ ਦੇ।
ਹੌਲੀ ਬੋਲ, ਹਾਂ ਮੈਂ ਬੋਲੀ ਆ।
ਲੈ, ਇਹਦਾ ਹੌਲੀ ਕਿੰਨਾ ਕੁ ਬੋਲਾਂ, ਫਿਰ ਤਾਂ ਸਪੀਕਰ 'ਚ ਬੋਲਣਾ ਪੈਣਾ ਸਾਰਿਆਂ ਨੂੰ। ਮੈਂ ਹਾਂ ਦੇ ਦੇ ਧਾਰੇ, ਦੇ ਦੇ ਧਾਰੇ, ਮੈਂ ਦੇ ਦੂੰਗੀ।
ਤੇ ਮੈਨੂੰ ਨਹੀਂ ਚਾਹੀਦੇ, ਮੈਂ ਦਵਾਈ ਦਾਰੂ ਖਾਨੀ ਆ, ਮੈਂ ਤੈਨੂੰ ਉਧਾਰੇ ਕਿੱਦਾਂ ਦੇ ਦਾਂ?
ਆ ਮੈਂ ਥੋੜੇ ਦਿਨਾਂ 'ਚ ਮੋੜ ਦੇਣੇ, ਥੋੜੇ ਦਿਨਾਂ 'ਚ।
ਮੈਨੂੰ ਨਹੀਂ ਯਕੀਨ ਤੇਰੇ ਤੇ।
ਵੇਖ ਲਾ ਹਾਂ, ਬੀਜੀ ਬਣ ਕੇ ਤੇਰੀਆਂ ਲੱਤਾਂ ਘੁੱਟੂ, ਤੇਲ ਮਲੂੰਗੀ।
ਤੜਕਾ ਲਾਵੀਂ ਤੇ ਦੱਬ ਕੇ ਸੜ ਲੈਣ ਦਵੀਂ।
ਹਾਏ ਰੱਬਾ, ਮੈਂ ਕਿੱਥੇ ਫਸ ਗਈ ਆ? ਮੈਂ ਪੈਸੇ ਮੰਗਣ ਡਈ ਆ, ਇਹ ਤੇਲ ਕਿਉਂ ਸੁਣਾਈ ਜਾਂਦੀ ਆ? ਉਹ ਮੈਨੂੰ ਮੈਂ ਹਾਂ 2000 ਰੁਪਈਆ ਦੇ ਦੇ, ਤੇਲ ਨੂੰ ਮੈਂ ਕੀ ਕਰਨਾ ਵਾ? ਇਹੋ ਮਹਾਰਾਜ ਜੀ ਕਦੇ ਚੁੱਕ ਕੇ ਸਿਰ 'ਚ।
ਹੈਂ?
ਹਾਏ ਓ ਰੱਬਾ।
ਉਹਨੂੰ ਕਿੱਦਾਂ ਗੱਲਾਂ 'ਚ ਲਿਆਉਣ ਦੇ, ਏਡੀ ਕੱਚੀ ਕੁੜੀ ਨੀ ਗੀ ਉਹ। ਹੈਂ, ਨੀ ਕਿਉਂ ਉਹਦਾ ਸਿਰ ਖਾਣ ਡਈ ਆ? ਕਦੇ ਸਾਰੇ ਪਿੰਡ 'ਚ ਪਤਾ ਲੱਗ ਗਿਆ ਹੋਣਾ ਵੀ ਮਾਤਾ ਕੋ ਪੈਸੇ ਮੰਗਣ ਡਈ ਆ। ਕਿੱਥੇ ਤੇਰਾ ਰੌਲਾ ਜਾਣ ਡਿਆ?
ਨਹੀਂ ਨਹੀਂ ਮੰਮੀ, ਉਹ ਮੈਨੂੰ ਕਹਿੰਦੀ ਹੁੰਦੀ।
ਇਹ ਕਿਉਂ ਬਾਹਾਂ ਮਾਰਨ ਡਈ ਆ?
ਇਹ ਆਂਦੀ ਆ ਭੰਗੜਾ ਪਾਉਣਾ, ਭੰਗੜਾ। ਮੰਮੀ, ਮੰਗਣ ਥੋੜੀ ਡਈ ਆ। ਉਹ ਮੈਨੂੰ ਕਹਿੰਦੀ ਹੁੰਦੀ ਨਾ ਮੇਰੀ ਸੇਵਾ ਕਰਦੀ ਤੇ ਮੈਂ ਤੈਨੂੰ 1000 ਖੰਡ ਦੇ ਜਾ ਕਰੂੰਗੀ। ਮੈਂ ਚੱਲ ਲਾਏ ਦੇ ਹੀ ਆ, ਜੇ ਮੈਨੂੰ ਦੇ ਦੂਗੀ ਤੇ ਮੇਰੀ ਸੁਰਖੀ ਬਿੰਦੀ ਪੂਰੀ ਹੋ ਜੂਗੀ।
ਆਹ, ਕੋਈ ਰਹਿ ਨਾ ਜਾਵੇ ਲੁੱਟਣ ਵਾਲਾ। ਚੰਗਾ, 5000 ਵਾਲੇ ਸੂਟ ਚਾਹੀਦੇ, 2000 ਦਾ ਤੈਨੂੰ ਮੇਕਅਪ ਦਾ ਚਾਹੀਦਾ। ਇਹੋ ਜਿਹਾ ਗਵਾਂਢੀਆਂ ਦਾ ਵਿਆਹ ਪਾਲਟੀਆਂ ਜਿਹਨੇ ਸਾਨੂੰ ਭੰਬਲ ਭੂਸਾ ਚ ਹੀ ਪਾਤਾ।
ਹਾਏ ਮੈਂ ਮਰ ਜਾ। ਮੰਮੀ ਏਦਾਂ ਨਾ ਕਹਿ, ਸੁੱਖੀ ਸਾਂਦੀ ਉਹਨਾਂ ਦਾ ਮੁੰਡਾ ਵਿਆਹ ਕੇ ਲਿਆਇਆ, ਸੋਹਣੀ ਬਹੂ ਹੀਰੇ ਵਰਗੀ ਕਿਤੇ।
ਆਵੇ ਭੈਣਾ, ਮੈਂ ਇਹਨਾਂ ਲੀੜਿਆਂ 'ਚ ਹੀ ਹੋਊਂਗੀ ਤੇ ਤੂੰ ਘਰੇ ਰਹਿ। ਇੱਕ ਨੇ ਜਾਣਾ ਸ਼ਗਨ ਪਾਊਂ ਮੈਂ।
ਆ ਚੀਰ ਦੇ।
ਸੜੀ ਬਲੀ ਵੇਖ ਕਿਦਾਂ ਜਾਂ ਇਹਨੂੰ ਵਿਚਾਰੀ ਨੂੰ ਨਾ ਸੁਣਦਾ ਨਾ
ਕੀ ਹੋ ਗਿਆ ਇਹਨੂੰ?
ਇਹਦਾ ਦਿਮਾਗ ਖਰਾਬ ਹੋ ਗਿਆ ਵਾ।
ਹੈਂ?
ਰੌਲਾ ਪਾਉਣਾ ਇਹਨੂੰ ਸਿਖਾ ਲਿਆ ਵਾ ਉਹਦੀ ਮਾਂ ਨੇ ਬਥੇਰਾ।
ਸਾਹ ਖਰਾਬ ਹੋ ਗਿਆ।
ਬਹਿ ਜਾ ਤੂੰ, ਰਮਾਨ ਕਰ। ਸਿਰ ਖਾਦਾ ਵਾ ਇਹਨੇ ਤੇਰਾ ਵੀ ਤੇ ਮੇਰਾ ਵੀ।